ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਣਗੇ। ਅੱਜ ਦੀ ਜਿਹੜੀ ਵੀਡੀਓ ਆ, ਇਹ ਅਸੀਂ ਬਣਾ ਰਹੇ ਹਾਂ ਜੀ mid cycle heat ਦੇ ਉੱਤੇ। ਤੇ mid cycle heat ਦੀ ਵੀਡੀਓ ਮੁਕੰਮਲ ਕਰਨ ਵਾਸਤੇ ਤੁਹਾਨੂੰ ਥੋੜ੍ਹੇ ਜਿਹੇ ਹਾਰਮੋਨਾਂ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ ਜੀ, ਤੇ ਵੀਡੀਓ ਸ਼ੁਰੂ ਕਰਦੇ ਹਾਂ। ਇਹ ਜਿਹੜਾ ਸਭ ਤੋਂ ਉੱਪਰ ਆ ਹਾਈਪੋਥੈਲਮਸ ਗਲੈਂਡ ਹੁੰਦੀ ਆ, ਤੇ ਉਹਦੇ ਵਿੱਚੋਂ ਜੀ ਐਨ ਆਰ ਐਸ ਰਿਲੀਜ਼ ਹੁੰਦਾ ਨਾਂ ਦਾ ਹਾਰਮੋਨਸ। ਇਹ ਫਿਰ ਐਂਟੀ ਪਿਊਟਰੀ 'ਚ ਜਾਂਦਾ। ਪਿਊਟਰੀ 'ਚ ਜਾਣ ਤੋਂ ਬਾਅਦ ਇਹ ਦੋ ਤਰ੍ਹਾਂ ਦੇ ਹਾਰਮੋਨ ਸਕਰੀਟ ਕਰਦਾ, ਦੋ ਤਰ੍ਹਾਂ ਦੇ ਹਾਰਮੋਨ ਛੱਡਦਾ, ਐਫ ਐਸ ਐਚ ਅਤੇ ਐਲ ਐਚ। ਇਹ ਜਿਹੜੀ ਸਾਰੀ ਵੀਡੀਓ ਆ, ਇਹਨਾਂ ਦੇ ਆਲੇ ਦੁਆਲੇ ਘੁੰਮਣੀ ਹੁਣ, ਐਫ ਐਸ ਐਚ ਅਤੇ ਐਲ ਐਚ ਦੇ। ਐਫ ਐਸ ਐਚ ਦਾ ਮਤਲਬ ਹੁੰਦਾ ਵਾ ਫੋਲੀਕੂਲ ਸਟਿਮੂਲੇਟਿੰਗ ਹਾਰਮੋਨ ਅਤੇ L H luteinizing hormone. F S H ਦਾ ਕੰਮ ਹੁੰਦਾ ਵਾ ਕਿ ਜਿਹੜੇ ਜਾਨਵਰ ਦੇ ਅੰਦਰ ਛੋਟੇ ਛੋਟੇ ਫੋਲੀਕੂਲ ਆ, ਜਿਹੜੇ ਬਾਅਦ ਵਿੱਚ ਜਾ ਕੇ ਓਵੂਲੇਸ਼ਨ ਕਰਦੇ ਆ, ਜਿਨ੍ਹਾਂ 'ਚੋਂ ਐਗ ਬਾਹਰ ਆਉਂਦਾ, ਉਹ ਪਹਿਲਾਂ ਛੋਟੇ ਛੋਟੇ ਓਵ ਓਵਰੀਆਂ ਦੇ ਵਿੱਚ ਹੁੰਦੇ ਆ ਇਹ। ਅਤੇ ਜਿਹੜੇ ਫੋਲੀਕਲਸ ਆ ਅਤੇ ਫੋਲੀਕਲਸ ਆ ਉਹਨਾਂ ਨੂੰ ਜਿਹੜਾ ਵੱਡੇ ਕਰਦਾ, ਗਰੋ ਕਰਦਾ, ਉਹ ਐਫ ਐਸ ਐਚ ਹਾਰਮੋਨ ਕਰਦਾ ਅਤੇ ਫੋਲੀਕਲ ਨੂੰ ਗਰੋ ਕਰਦਾ। ਅਤੇ ਉਸ ਤੋਂ ਬਾਅਦ ਉਹਨੂੰ ਫੋਲੀਕਲ ਦੇ ਵਿੱਚੋਂ ਐਗ ਨੂੰ ਰਿਲੀਜ਼ ਕਰਨ ਦਾ ਜਿਹੜਾ ਐਕਸ਼ਨ ਆ, ਜਿਹੜਾ ਕੰਮ ਆ, ਉਹ ਐਲ ਐਚ ਦਾ ਵਾ। ਅਤੇ ਜਿਹੜੇ ਇਹ ਦੋਵੇਂ ਹਾਰਮੋਨ ਹੈ ਰਿਸੈਪਟਰ ਦੇ ਵਿੱਚ ਪਾਏ ਜਾਂਦੇ। ਜਿਹੜਾ ਆਪਾਂ ਰਿਸੈਪਟਰ ਲਾਉਂਦੇ ਨਾ ਏ ਆਈ ਦੇ ਟਾਈਮ, ਉਹਨਾਂ ਦਾ ਇਹੀ ਕੰਮ ਆ ਕਿ ਫੋਲੀਕੂਲ ਆ ਉਹਨੂੰ ਵੱਡੇ ਕਰਨਾ ਅਤੇ ਉਹਦੇ ਵਿੱਚੋਂ ਜਿਹੜੀ ਓਵੂਲੇਸ਼ਨ ਵਧੀਆ ਤਰੀਕੇ ਨਾਲ ਕਰਾਉਣੀ। ਜਦੋਂ ਓਵੂਲੇਸ਼ਨ ਹੋ ਜਾਂਦੀ ਆ, ਫਿਰ ਤੀਜੀ ਆ ਵੇਖੋ ਪੀਲੇ ਜਿਹੇ ਰੰਗ ਦੀ ਗੇਂਦ ਜਿਹੀ ਬਣੀ ਨਾ ਜਿਹੜੀ, ਇਹ ਜਦੋਂ ਉਹਦੇ ਵਿੱਚੋਂ ਫੋਲੀਕਲ ਦੇ ਵਿੱਚੋਂ ਐਗ ਨਿਕਲ ਜਾਂਦਾ ਅਤੇ ਪੀਲੇ ਰੰਗ ਦਾ ਉੱਥੇ ਸੀ ਐਲ ਬਣ ਜਾਂਦਾ, ਜਿਹਨੂੰ ਕੋਰਪਸ ਲਿਊਟੀਅਮ ਕਹਿੰਦੇ ਆ। ਅਤੇ ਇਹਦਾ ਕੰਮ ਆ ਇਹ ਲਗਾਤਾਰ ਨੌ ਦਸ ਮਹੀਨੇ ਤੱਕ, ਜਿੰਨਾ ਚਿਰ ਜਾਨਵਰ ਦੀ ਗੱਭਣ ਦੀ ਦਾ ਮਤਲਬ ਪੀਰੀਅਡ ਆ, ਉਦੋਂ ਤੱਕ ਲਗਾਤਾਰ ਉਹਨੂੰ ਪ੍ਰੋਜੈਸਟਰੋਨ ਦਿੰਦਾ। ਅਤੇ ਪ੍ਰੋਜੈਸਟਰੋਨ ਦੇਣ ਦਾ ਕੀ ਹੈ, ਜਿੱਦਾਂ ਠੰਡੇ ਟੀਕੇ ਵਿੱਚ ਪ੍ਰੋਜੈਸਟਰੋਨ ਹੁੰਦਾ ਨਾ, ਚਲੋ ਉਹ ਤਾਂ ਬਿਲਕੁਲ ਮਤਲਬ ਸਹੀ ਤਰੀਕੇ ਦਾ ਨਹੀਂ ਹੁੰਦਾ, ਨਹੀਂ ਤਾਂ ਪ੍ਰੋਜੈਸਟਰੋਨ ਲੱਗ ਜੇ ਅਤੇ ਜਾਨਵਰ ਮਤਲਬ ਲਗਾਤਾਰ ਜਿਹੜੇ ਮਹੀਨੇ ਮਹੀਨੇ ਬਾਅਦ ਪ੍ਰੋਜੈਸਟਰੋਨ ਲਾਉਂਦੇ, ਉਹ ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹ ਨੁਕਸਾਨਦਾਇਕ ਹੈ ਕੁੱਲ ਮਿਲਾ ਕੇ ਜਾਨਵਰ ਵਾਸਤੇ। ਅਤੇ ਜਿਹੜਾ ਓਵਰੀ ਉੱਤੇ ਸੀ ਐਲ ਬਣਦਾ ਨਾ, ਕਾਰਪਸ ਲੂਟੀਅਮ, ਉਹ ਲਗਾਤਾਰ ਜਾਨਵਰ ਨੂੰ ਯਾਨੀ ਕਿ ਪ੍ਰੋਜੈਸਟਰੋਨ ਦਿੰਦਾ ਕਿ ਜਾਨਵਰ ਹੀਟ 'ਤੇ ਨਾ ਆਵੇ। ਹਾਂਜੀ, ਜਿਹੜੀ ਨੈਕਸਟ ਫੋਟੋ ਆ, ਇਹਦੇ ਵਿੱਚ ਵੇਖੋ ਤੁਹਾਨੂੰ ਮੈਂ ਓਵਰੀ ਦੀ ਡਾਇਗਰਾਮ ਸ਼ੋਅ ਕੀਤੀ ਆ। ਇਹ ਵੇਖੋ ਖੱਬੇ ਪਾਸੇ ਲੈਫਟ ਸਾਈਡ 'ਤੇ ਇੱਕ ਨੰਬਰ ਲਿਖਿਆ ਨਾ ਪ੍ਰਾਇਮਰੀ ਫੋਲੀਕਿਊਲ, ਫਿਰ ਗਰੋਇੰਗ ਫੋਲੀਕਿਊਲ, ਫਿਰ ਜਾ ਕੇ ਚੌਥੇ ਨੰਬਰ 'ਤੇ ਵੇਖੋ, ਚਾਰ ਨੰਬਰ ਜਿੱਥੇ ਲਿਖਿਆ ਉੱਥੇ ਓਵੂਲੇਸ਼ਨ ਹੋ ਰਹੀ ਆ, ਅਤੇ ਪੰਜਵੇਂ ਨੰਬਰ 'ਤੇ ਐਮਟੀ ਫੋਲੀਕਲ ਆ, ਛੇਵੇਂ 'ਤੇ ਕਾਰਪਸ ਲੂਟੀਅਮ ਜਿਹੜਾ ਪੀਲੇ ਰੰਗ ਦਾ ਵੱਡਾ ਜਿਹਾ ਦਾਗ ਆ, ਗੋਲਾ ਜਿਹਾ। ਅਤੇ ਫਿਰ ਲਗਾਤਾਰ ਜਦੋਂ ਤੱਕ ਸੱਤਵੇਂ ਨੰਬਰ 'ਤੇ ਜਾਨਵਰ ਦੇ ਅੰਦਰ ਪ੍ਰੈਗਨੈਂਸੀ ਰਹਿੰਦੀ ਆ, ਅਤੇ ਇਹ ਜਿਹੜਾ ਲਗਾਤਾਰ ਜਿਹੜਾ ਪ੍ਰੋਜੈਸ ਪ੍ਰੋਜੈਸਟਰੋਨ ਰਿਲੀਜ਼ ਕਰਦਾ ਰਹਿੰਦਾ। ਜਿਹੜੀ ਇੱਕ ਨੰਬਰ 'ਤੇ ਛੋਟੇ ਛੋਟੇ ਬਿੰਦੀਆਂ ਵਾ, ਇਹਨਾਂ ਨੂੰ ਫੋਲੀਕਲਸ ਕਹਿੰਦੇ ਆ, ਜਿਹੜੀਆਂ ਓਵਰੀ ਦੇ ਵਿੱਚ ਹੁੰਦੀਆਂ। ਜਿਹੜਾ ਐਫ ਐਸ ਐਚ ਹਾਰਮੋਨ ਦੀ ਗੱਲ ਕੀਤਾ, ਉਹ ਇਹਨਾਂ ਨੂੰ ਗਰੋ ਕਰਾਉਂਦਾ, ਯਾਨੀ ਕਿ ਇਹਨਾਂ ਦਾ ਸਾਈਜ਼ ਵਧਾਉਂਦਾ ਵਾ। ਚਾਰ ਨੰਬਰ 'ਤੇ ਆ ਕੇ ਵੇਖੋ ਓਵੂਲੇਸ਼ਨ ਹੋ ਗਈ ਆ, ਉਹ 'ਚੋਂ ਐਗ ਨਿਕਲ ਗਿਆ।
ਉਹਨੂੰ ਐਲ ਐਚ ਹਾਰਮੋਨ, ਜਿਹੜਾ ਲਿਊਟਨਾਈਜ਼ ਹਾਰਮੋਨਸ ਆ, ਉਹ ਉਹਦਾ ਕੰਮ ਆ ਜਿਹੜਾ ਆਂਡਾ ਬਾਹਰ ਕਢਾਉਣਾ। ਉਸ ਤੋਂ ਬਾਅਦ ਐਗ ਜਿਹੜਾ ਵਾ ਉਹ ਬੁੱਲ ਦੇ ਸਪਰਮ ਦੇ ਨਾਲ ਮਿਲ ਜੂਗਾ ਅਤੇ ਉਹਨਾਂ ਦੀ ਅਲੱਗ ਜਿਹੜੀ ਯੂਟਰਸ 'ਚ ਕਹਾਣੀ ਸ਼ੁਰੂ ਹੋ ਜਾਂਦੀ ਹੈ, ਬੱਚਾ ਪਲਾਂਟ ਹੋਣਾ ਸ਼ੁਰੂ ਹੋ ਜਾਂਦਾ। ਅਤੇ ਉਹਨਾਂ ਦੇਰ ਤੱਕ ਇਹ ਮਗਰ ਓਵਰੀ ਦੇ ਵਿੱਚ ਪੀਲੇ ਰੰਗ ਦਾ ਸੀ ਐਲ ਬਣ ਜਾਂਦਾ ਅਤੇ ਇਹ ਲਗਾਤਾਰ ਜਿਹੜਾ ਪ੍ਰੈਜੈਸਟਰੋਨ ਰਿਲੀਜ਼ ਕਰਦਾ ਰਹਿੰਦਾ। ਜਿਹੜੀ ਨੈਕਸਟ ਫੋਟੋ ਹੈ, ਇਹਦੇ ਵਿੱਚ ਮਿਡ ਸਾਈਕਲ ਤੁਹਾਨੂੰ ਸਾਰੀ ਕਹਾਣੀ ਕਹਾਣੀ ਦੱਸਦੇ ਹਾਂ। ਇਹ ਵੇਖੋ, ਸਭ ਤੋਂ ਉੱਪਰ ਜਿਹੜੀ ਕਾਲੇ ਰੰਗ ਦੀ ਲੀਕ ਵਿੱਚ ਲਾਈਨ ਜੀ ਵਗੀ ਆ, ਉਹ ਵਾ ਪ੍ਰੈਜੈਸਟਰੋਨ ਦੀ ਲਾਈਨ, ਜਿਹਨੂੰ ਪੀ ਫੋਰ ਕਹਿੰਦੇ ਆ। ਇਹ ਜਿੰਨਾ ਚਿਰ ਪ੍ਰੈਜੈਸਟਰੋਨ ਜਾਨਵਰ ਦੇ ਅੰਦਰੋਂ ਨਿਕਲਦਾ ਰਹਿੰਦਾ ਅਤੇ ਉਨਾ ਚਿਰ ਉਹ ਲਾਈਨ ਉੱਚੀ ਰਹਿੰਦੀ ਆ। ਉਹਦੇ ਵਿੱਚ ਥੱਲੇ ਦੇਖੋ ਤਿੰਨ ਵੇਵਸ ਆ, ਇੱਕ ਵੇਵ, ਸੈਕਿੰਡ ਵੇਵ। ਜਦੋਂ ਤੱਕ ਜਾਨਵਰ ਦੀ ਅਸੀਂ ਵਧੀਆ ਹੀਟ ਆਈ ਜਾਨਵਰ ਨੂੰ ਸਪੋਜ਼, ਅਤੇ ਅਸੀਂ ਉਹਦੀ ਏ ਆਈ ਕਰਤੀ, ਅਤੇ ਉਹ ਜਿਹੜਾ ਪੀ ਫੋਰ ਆ ਉਹ ਲਾਈਨ ਉੱਪਰ ਰਹਿਣੀ ਆ। ਪਰ ਜੇ ਜਾਨਵਰ ਖਾਲੀ ਆ ਅਤੇ ਉਹ ਸਤਾਰ ਸੋਲ੍ਹਵਾਂ ਸੋਲ੍ਹਾਂ ਤੋਂ ਸਤਾਰ੍ਹਵੇਂ ਦਿਨ ਉਹਨਾਂ ਲਿਊਟਲਾਈ, ਵੇਖੋ ਲੀਕ ਦੇ ਉੱਤੇ ਲਿਖਿਆ ਲਿਊਟੀ ਲਿਊਟੀਲਾਈਜ਼ਿਸ, ਯਾਨੀ ਕਿ ਜੇ ਜਾਨਵਰ ਖਾਲੀ ਆ ਅਤੇ ਉਹ ਵੇਖੋ ਉੱਥੋਂ ਜਿਹੜੀ ਲੀਕ ਆ ਉਹ ਥੱਲੇ ਨੂੰ ਹੋ ਗਈ, ਕਿਉਂਕਿ ਉਸ ਤੋਂ ਬਾਅਦ ਜਿਹੜਾ ਪ੍ਰੈਜੈਸਟਰੋਨ ਹਾਰਮੋਨ ਆ ਉਹ ਓਵਰੀ ਦੇ ਵਿੱਚ ਉਹਦੀ ਜਿਹੜੀ ਮਾਤਰਾ ਘੱਟ ਜਾਂਦੀ ਆ ਅਤੇ ਬ੍ਰੇਨ ਨੂੰ ਸਿਗਨਲ ਜਾਂਦਾ ਵਾ ਕਿ ਖਾਲੀ ਆ। ਫਿਰ ਉਹ ਜਿਹੜਾ ਦੂਜਾ ਹਾਰਮੋਨ ਆ, ਲਿਊਟਨਾਈਜ਼ ਹਾਰਮੋਨ ਆ, ਜਿਹੜਾ ਈਸਟ੍ਰੋਜਨ ਜਿਹੜਾ ਹੀਟ 'ਚ ਲਿਆਉਂਦਾ ਵਾ, ਉਹ ਐਕਟੀਵੇਟ ਹੋ ਜਾਂਦਾ ਅਤੇ ਉਹ ਫਿਰ ਦੁਬਾਰਾ ਇਹ ਇੱਕੀਆਂ ਦਿਨਾਂ ਦਾ ਜਿਹੜਾ ਸਾਈਕਲ ਆ ਉਹ ਮਤਲਬ ਕਿ ਮਤਲਬ ਕੰਪਲੀਟ ਕਰ ਦਿੰਦਾ, ਦੋਹਰੇ ਜਾਨਵਰ ਹੀਟ 'ਤੇ ਆ ਜਾਂਦਾ ਇੱਕੀਆਂ ਦਿਨਾਂ 'ਤੇ। ਉਦਾਹਰਨ ਦੇ ਤੌਰ 'ਤੇ ਆਪਾਂ ਗੱਲ ਕਰਦੇ ਹਾਂ, ਜਿੱਦਾਂ ਮੰਨ ਲਓ ਤੁਸੀਂ ਏ ਆਈ ਕਰਤੀ, ਜਿਹੜੀਆਂ ਦੋ ਪਹਿਲੀਆਂ ਦੋ ਵੇਵਸ ਆ ਨਾ, ਅਤੇ ਇਹ ਜੇ ਦਸਵੇਂ ਦਿਨ ਜਾਨਵਰ ਫਿਰ ਇੱਦਾਂ ਦੇ ਲੱਛਣ ਸ਼ੋਅ ਕਰਦਾ ਕਿ ਹੀਟ 'ਚ ਆ, ਪਰ ਉਹਨੂੰ false heat ਕਹਿੰਦੇ ਆ, ਉਹਨੂੰ ਹੀ ਮਿਡ ਸਾਈਕਲ ਹੀਟ ਕਹਿੰਦੇ ਆ। ਹੀਟ ਦਸਾਂ ਦਿਨਾਂ ਬਾਅਦ ਨਹੀਂ ਆ ਸਕਦੀ। ਬਸ ਉਹਨਾਂ ਦਾ ਇਹ ਫਰਕ ਹੋਊਗਾ, ਜਿਹੜੀਆਂ ਉਹਦੀਆਂ ਤਾਰਾਂ ਹੋਣਗੀਆਂ ਉਹ ਨੋਰਮਲ ਜਿਹੜੀ ਚ ਨੈਚੁਰਲ ਹੀਟ ਆ ਉਹਦੇ ਨਾਲੋਂ ਮਤਲਬ ਕਿ ਥੋੜ੍ਹਾ ਜਿਹਾ ਉਹਨਾਂ ਦਾ ਫਰਕ ਹੋਊਗਾ, ਉਹਦੀ ਗੰਧਲੀਆਂ ਹੋਣਗੀਆਂ। ਇੱਕ ਗੱਲ ਹੋਰ ਚੇਤੇ ਰੱਖਣ ਵਾਲੀ ਆ, ਜਦੋਂ ਤਾਰਾਂ ਸਾਫ਼ ਹੁੰਦੀਆਂ ਉਦੋਂ ਈਸਟ੍ਰੋਜਨ ਲੈਵਲ ਹਾਈ ਹੁੰਦਾ ਵਾ, ਜਦੋਂ ਤਾਰਾਂ ਤਾਰਾਂ ਥੋੜ੍ਹੀਆਂ ਸੰਘਣੀਆਂ ਹੁੰਦੀਆਂ ਵਾ, ਰੇਸ਼ੇਦਾਰ ਜਿਹੀਆਂ ਲੱਗਦੀਆਂ ਵਾ, ਉਦੋਂ ਉਹਦੇ 'ਚ ਪ੍ਰੈਜੈਸਟਰੋਨ ਦੀ ਮਾਤਰਾ ਹੁੰਦੀ ਆ, ਕਿਉਂਕਿ ਤਾਰਾਂ ਦੀ ਇਹ ਨਿਸ਼ਾਨੀ ਹੈ ਕਿ ਜਿਹੜੀਆਂ ਪਤਲੀਆਂ ਤਾਰਾਂ ਉਹਨਾਂ ਦੇ ਵਿੱਚ ਜਿਹੜਾ ਸੀਮਨ ਆ ਉਹ ਬਹੁਤ ਵਧੀਆ ਟਰੈਵਲ ਕਰਦਾ ਅਤੇ ਛੇਤੀ ਮਤਲਬ ਇੱਕ ਜਗ੍ਹਾ ਦੂਜੀ ਜਗ੍ਹਾ ਪਹੁੰਚ ਜਾਂਦਾ, ਅਤੇ ਗੰਧਲੀਆਂ ਤਾਰਾਂ 'ਚ ਆਪਾਂ ਏ ਆਈ ਵੈਸੇ ਨਹੀਂ ਕਰਦੇ, ਆਪਾਂ ਸਾਰੇ ਵੀਰਾਂ ਨੂੰ ਪਤਾ ਹੀ ਆ। ਅਤੇ ਇਹ ਕਾਰਨ ਆ ਜੀ ਗੰਧਲੀਆਂ ਅਤੇ ਸਾਫ਼ ਤਾਰਾਂ ਦਾ। ਹਾਂਜੀ, ਹੁਣ ਗੱਲ ਕਰਦੇ ਹਾਂ ਕਿ ਆਪਾਂ ਮਿਡ ਸਾਈਕਲ ਹੀਟ ਨੂੰ ਜਦੋਂ ਵੇਖ ਲਿਆ ਤਾਂ ਫਿਰ ਕਰਨਾ ਕੀ ਆ। ਮੰਨ ਲਓ ਤੁਸੀਂ ਦਸਵੇਂ ਦਿਨ ਦੁਬਾਰਾ ਉਹਨੂੰ ਇੱਦਾਂ ਦੇ ਲੱਛਣ ਸ਼ੋਅ ਕੀਤੇ ਕਿ ਉਹ ਜਾਨਵਰ ਹੀਟ 'ਤੇ ਆ, ਜਿਹਨੂੰ ਆਪਾਂ ਮਿਡ ਸਾਈਕਲ ਹੀਟ ਕਹਿੰਦੇ ਆ। ਉਹਦੇ ਨਾਲ ਹੁੰਦਾ ਇਹ ਹੈ, ਤੁਸੀਂ ਉਦੋਂ ਢਾਈ ਐਮ ਐਲ ਰਿਸੈਪਟਰ ਲਾਉਣਾ ਵਾ। ਉਹਦਾ ਲਾਉਣ ਦਾ ਕੀ ਕਾਰਨ ਹੈ ਵੀ ਦੱਸਦੇ ਹਾਂ। ਜਦੋਂ ਮੰਨ ਲਓ ਤੁਹਾਡੀ ਨੈਚੁਰਲ ਹੀਟ ਆਈ ਦਸ ਦਿਨ ਪਹਿਲੋਂ, ਤੁਸੀਂ ਏ ਆਈ ਕਰਾਈ ਅਤੇ ਉੱਥੇ ਸੀ ਐਲ ਬਣ ਗਿਆ, ਓਵੂਲੇਸ਼ਨ ਹੋਈ, ਉੱਥੇ ਸੀ ਐਲ ਬਣ ਗਿਆ, ਸੀ ਐਲ ਪ੍ਰੈਜੈਸਟਰੋਨ ਦੇਣ ਲੱਗ ਗਿਆ, ਠੀਕ ਆ। ਹੁਣ ਆ ਗਏ ਦਸਵੇਂ ਦਿਨ। ਦਸਵੇਂ ਦਿਨ 'ਤੇ ਉਹਦੇ ਨਾ ਫਸਟ ਵੇਵ ਜਦੋਂ ਉੱਤੇ ਚੜ੍ਹਦੀ ਹੈ ਨਾ, ਮਤਲਬ ਮਤਲਬ ਫਸਟ ਵੇਵ ਆਉਂਦੀ, ਜਿਹਦਾ ਮਤਲਬ ਮਿਡ ਸਾਈਕਲ ਜਿਹਨੂੰ ਹੀਟ ਕਹਿੰਦੇ, ਉਹ ਹੀਟ ਆਉਂਦੀ ਆ ਅਤੇ ਉਹਦੇ ਵਿੱਚ ਜਾਨਵਰ ਹੀਟ ਦੇ ਲੱਛਣ ਸ਼ੋਅ ਕਰਦਾ ਵਾ। ਉਹਦੇ 'ਚ ਕੀ ਹੁੰਦਾ ਕਿ ਜਿਹੜੇ ਫੋਲੀਕਲ ਆ ਨਾ, ਐਫ ਐਸ ਐਚ ਜਿਹੜੇ ਹਾਰਮੋਨ ਆ, ਛੋਟੇ ਛੋਟੇ ਫੋਲੀਕਲ ਨੂੰ ਫਿਰ ਗਰੋ ਕਰਾਉਂਦੇ ਆ, ਕਿਉਂਕਿ ਜਿਹੜੀ ਪ੍ਰੈਜੈਸਟੋਨ ਦੀ ਮਾਤਰਾ ਵਾ ਉਹ ਦਿਮਾਗ ਨੂੰ ਇੰਨੀ ਜਿੰਨੀ ਚਾਹੀਦੀ ਉਨੀ ਨਹੀਂ ਪਹੁੰਚ ਰਹੀ, ਥੋੜ੍ਹਾ ਜਿਹਾ ਵੀਕ ਹੁੰਦਾ ਪ੍ਰੈਜੈਸਟੋਨ, ਤਾਂ ਇਹ ਦੋਹਰੇ ਦਸਾਂ ਦਿਨਾਂ ਬਾਅਦ ਕਿਹੜਾ ਮਿਡ ਸਾਈਕਲ ਹੀਟ ਸ਼ੋਅ ਕਰਦੀ ਆ। ਅਤੇ ਜਿਹੜਾ ਅਸੀਂ ਰਿਸੈਪਟਰ ਲਾਉਣਾ ਵਾ, ਉਹ ਜਿਹੜਾ ਛੋਟਾ ਫੋਲੀਕਲ ਬਣਿਆ ਹੁੰਦਾ ਵਾ, ਉਹ ਹੁੰਦਾ ਵਾ ਬਾਰਾਂ ਤੇਰਾਂ ਐਮ ਐਮ ਦਾ ਬਣਦਾ ਵਾ ਉਹ, ਜਾਣੀ ਕਿ ਨਾ ਤਾਂ ਉਹ ਜੇ ਅਸੀਂ ਏ ਆਈ ਕਰਾਈਏ ਨਾ ਤਾਂ ਉਹਨਾਂ ਮਤਲਬ ਕਿ ਉਹਨਾਂ ਹੁੰਦਾ ਉਹਦਾ ਸਾਈਜ਼ ਕਿ ਉਹ ਬੱਚਿਆਂ ਨੂੰ ਬੱਚਾ ਅਗਾਂਹ ਫਿਊਚਰ 'ਚ ਬਣ ਸਕੇ। ਅਤੇ ਇਸੇ ਕਰਕੇ ਉਹਨੂੰ ਜਿਹੜਾ ਉੱਥੇ ਛੋਟਾ ਬਾਰਾਂ ਤੇਰਾਂ ਐਮ ਐਮ ਦਾ ਹੁੰਦਾ ਫੋਲੀਕਲ, ਜਦੋਂ ਅਸੀਂ ਵੈ ਉਹਨੂੰ ਇੰਜੈਕਸ਼ਨ ਲਾਉਂਦੇ ਹਾਂ ਰਿਸੈਪਟਲ, ਉਹ ਉੱਥੇ ਕੀ ਆ, ਉਹ 'ਚੋਂ ਫਿਰ ਓਵੂਲੇਸ਼ਨ ਕਢਾ ਕੇ ਉਹ 'ਚੋਂ ਮਤਲਬ ਸੀ ਐਲ ਫਿਰ ਦੋਹਰੇ ਬਣ ਜਾਂਦਾ। ਯਾਨੀ ਕਿ ਇੱਕ ਸਾਡਾ ਸੀ ਐਲ ਹੋ ਗਿਆ ਜਿਹੜੀ ਨੈਚੁਰਲ ਹੀਟ ਦਸ ਦਿਨ ਪਹਿਲੋਂ ਆਈ, ਫਿਰ ਜਿਹੜੀ ਮਿਡ ਸਾਈਕਲ ਵਾਲੇ ਦਿਨ ਛੋਟਾ ਫੋਲੀਕਲ ਗਰੋ ਕੀਤਾ ਅਤੇ ਉਹਦੇ ਨਾਲ ਸਾਡਾ ਫਿਰ ਅੱਧਾ ਉਹ ਸੀ ਐਲ ਬਣ ਗਿਆ ਅਤੇ ਯਾਨੀ ਕਿ ਡੇਢ ਸੀ ਐਲ ਹੋ ਗਿਆ ਸਾਡੇ ਕੋਲ। ਉਹਦੇ ਨਾਲ ਫਿਰ ਪ੍ਰੋਜੈਸ ਪ੍ਰੈਜਸਟੋਨ ਦੀ ਮਾਤਰਾ ਵੱਧ ਜਾਂਦੀ ਆ ਅਤੇ ਜਾਨਵਰ ਫਿਰ ਡੈਫੀਨੇਟਲੀ ਪੱਕਾ ਹੋ ਜਾਂਦਾ ਕਿ ਪ੍ਰੈਜਸਟੋਨ ਦੀ ਮਾਤਰਾ ਵੱਧ ਜਾਂਦੀ ਅਤੇ ਫਿਰ ਸਾਨੂੰ ਯਕੀਨ ਹੋ ਜਾਂਦਾ ਕਿ ਆਉਣ ਵਾਲੇ ਸਮੇਂ 'ਚ ਇਹ ਲਗਾ ਲਗਾਤਾਰ ਵੱਧ ਪ੍ਰੈਜਸਟੋਨ ਦਊਗਾ ਦਿਮਾਗ ਨੂੰ। ਆਹ ਜਿਹੜੀ ਨੈਕਸਟ ਫੋਟੋ ਆ, ਇਹ ਤੁਸੀਂ ਵੇਖ ਲਓ ਲਿਊਟਲਾਈਜ਼ ਫੇਸ ਕਿਹੜਾ ਹੁੰਦਾ। ਇਹਦੇ ਵਿੱਚ ਜਿਹੜਾ ਫੋਲੀਕਿਊਲ ਹੁੰਦੇ ਛੋਟੇ ਛੋਟੇ, ਉਹਨਾਂ ਦਾ ਸਾਈਜ਼ ਹੁੰਦਾ ਤਿੰਨ ਤੋਂ ਪੰਜ ਐਮ ਐਲ। ਅਤੇ ਬਾਕੀ ਇਹ ਸਾਰਾ ਦੱਸਿਆ ਕਿ ਆਹ ਅੱਗੇ ਥਿਊਰੀ ਹੈ ਮਿਡ ਸਾਈਕਲ ਹੀਟ ਦੀ। ਇਹ ਇਹ 'ਚ ਤੁਸੀਂ ਪੜ੍ਹ ਕੇ ਗਿਆਨ 'ਚ ਵਾਧਾ ਕਰ ਸਕਦੇ ਜੇ। ਅਤੇ ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਅਤੇ special thank doctor Kulbir Singh ji ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਕੱਢ ਕੇ ਡਿਸਕਸ ਕੀਤਾ ਅਤੇ ਵਧੀਆ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।